ਚੌਪਈ। ਬਜੇ ਢੋਲ ਨਫੀਰ ਨਗਾਰੇ, ਦੁਹੂ ਦਿਸਾ ਡਮਰੂ ਡਮਕਾਰੇ। ਮਾਚਤ ਭਇਓ ਲੋਹ ਬਿਕਰਾਰਾ, ਝਮਕਤ ਖੱਗ ਅਦੱਗ ਅਪਾਰਾ। ਗਿਰ ਗਿਰ ਪਰਤ ਸੁਭਟ ਰਣ ਮਾਹੀ, ਧੁਕ ਧੁਕ ਉਠਤ ਮਸਾਣ ਤਹਾਹੀ। ਗਜੀ ਰਥੀ ਬਾਜੀ ਪੈਦਲ ਰਣ, ਜੂਝ ਗਿਰੇ ਰਣ ਕੀ ਛਿਤ ਅਨਗਣ। ਤੋਟਕ। ਵਿਚਰੇ ਰਣਬੀਰ ਸੋ ਧੀਰ ਕ੍ਰੁੱਧੰ, ਮਚਿਓ ਤਿਹ ਦਾਰੁਣ ਭੂਮ ਜੁਧੰ।
ਬਿਰਚੇ ਪਾਠ ਨਹੀਂ ਹੈ ਬਈ।
ਵਿਚਰੇ ਆ ਜੀ ਇੱਥੇ।
ਹਾਂ, ਬਿਰਚੇ ਪਾਠ ਹੈ।
ਬਿਰਚੇ।
ਵਿਸ਼ੇਸ਼ ਕਰਕੇ ਰਚ ਗਏ ਜੰਗ ਦੇ ਵਿੱਚ ਸੂਰਮੇ।
ਇੱਥੇ ਵਿਚਰੇ।
ਕ੍ਰੋਧ ਨਾਲ ਧੀਰਜ ਧਾਰ ਕੇ। ਹਾਂਜੀ, ਨਾ ਜੀ।
ਬਿਰਚੇ।
ਬਿਰਚੇ ਪੂਰਾ ਹੀ ਆ ਰਾਰਾ ਵੀਰ।
ਰਾਰਾ ਵਿਚਾਲੇ ਲਾ ਲੈਣਾ।
ਪੈਰ 'ਚ ਨਹੀਂ ਲਾਉਣਾ।
ਬਿਰਚੇ ਰਣਬੀਰ ਸੋ ਧੀਰ ਕ੍ਰੁੱਧੰ, ਮਚਿਓ ਤੇ ਦਾਰੁਣ ਭੂਮ ਜੁਧੰ। ਹਹਿਰੰਤ ਹਯੰ ਗਰਜੰਤ ਗਜੰ, ਸੁਣ ਕੈ ਧੁਨ ਸਾਵਣ ਮੇਘ ਲਜੰ। ਬਰਖੈ ਰਣ ਬਾਣ ਕਮਾਨ ਖਗੰ, ਤਹਿ ਘੋਰ ਭਿਆਨਕ ਜੁਧ ਜਗੰ। ਗਿਰ ਜਾਤ ਭੁਟੰ।
ਭਟੰ।
ਇੱਥੇ ਭੁਟੰ ਲਿਖਿਆ।
ਭੱਬੇ ਨੂੰ ਔਂਕੜ ਮੇਟ ਦਿਓ ਜੇ ਹੈ। ਗਿਰ ਜਾਤ ਭਟੰ ਹਹਿਰੰਤ ਹਠੀ।
ਗਿਰ ਜਾਤ ਭਟੰ ਹਹਿਰੰਤ ਹਠੀ, ਉਮਗੀ ਰਿਪ ਸੈਣ ਕੀਏ ਇਕਠੀ। ਚਹੂੰ ਓਰ ਘਿਰਿਓ ਸਰ ਸੋਧ ਸਿਵੰ, ਕਰ ਕੋਪ ਅਗੋ ਅਸੁਰਾਰ ਇਵੰ। ਕਰ ਕੋਪ ਘਨੋ ਅਸੁਰਾਰ ਇਵੰ। ਦੁਹੂ ਓਰਨ ਤੇ ਇਮ ਬਾਣ ਬਹੇ, ਨਭ ਔਰ ਧਰਾ ਦੂ ਛਾਏ ਰਹੇ। ਗਿਰ ਗਏ ਤਹ ਟੋਪਨ ਟੂਕ ਘਨੇ, ਰਹਿ ਗਏ ਜਨ ਕਿੰਸਕ ਸ਼ਰੋਣ ਸਨੇ। ਰਣ ਹੇਰ ਅਗੰਮ ਅਨੂਪ ਹਰੰ। ਜੀ ਮੋ ਇਹ ਭਾਂਤ ਵਿਚਾਰ ਕਰੰ। ਜੀ ਮੋ ਸਿਵ ਦੇਖ ਰਹਾ ਚੱਕ ਕੈ, ਦਲ ਦੈਤਨ ਮੱਧ ਪਰਾ ਹੱਕ ਕੈ। ਰਣਸੂਲ ਸੰਭਾਰ ਪ੍ਰਹਾਰ ਕਰੰ, ਸੁਣ ਕੈ ਧੁਨ ਦੇਵ ਅਦੇਵ ਡਰੰ। ਤੋਟਕ। ਜੀ ਮੋ ਸ਼ਿਵ ਧਿਆਨ ਧਰਾ ਜਬ ਹੀ, ਕਲਕਾਰ ਪ੍ਰਸੰਨ ਭਏ ਤਬ ਹੀ। ਕਲ ਕਾਲ ਪ੍ਰਸੰਨ ਭਏ ਤਬ ਹੀ। ਕਹਿਓ ਬਿਸ਼ਨ ਜਲੰਧਰ ਰੂਪ ਧਰੋ, ਪੁਨ ਜਾਏ ਰਿਪੇਸ਼ ਕੋ ਨਾਸ ਕਰੋ। ਭੁਜੰਗ ਪ੍ਰਯਾਤ ਛੰਦ। ਦਈ ਕਾਲ ਆਗਿਆ ਧਰਿਓ ਬਿਸ਼ਨ ਰੂਪੰ, ਸਜੇ ਸਾਜ ਸਰਬੰ ਬਨਿਓ ਜਾਨ ਭੂਪੰ। ਕਰਿਓ ਨਾਥ ਯੋ ਆਪ ਨਾਰੰ ਉਧਾਰੰ, ਤ੍ਰਿਆ ਰਾਜ ਬ੍ਰਿੰਦਾ ਸਤੀ ਸਤ ਟਾਰੰ। ਤਜਿਓ ਦੇਹ ਦੈਤੰ ਭਈ ਬਿਸ਼ਨ ਨਾਰੰ, ਧਰਿਓ ਦਵਾਦਸਮੰ ਬਿਸ਼ਨ ਦੈਤਾ।
ਦਵਾਦਸਮੋ।
ਦਵਾਦਸਮੋ।
ਹਾਂ, ਟਿੱਪੀ ਦੇ ਤੋਂ ਹੋੜਾ ਕਰਦੇ ਜੀ।
ਧਰਿਓ ਦਵਾਦਸਮੋ ਬਿਸ਼ਨ ਦੈਤਾ ਅਵਤਾਰੰ, ਪੁਨਰ ਜੁਧ ਸਜਿਓ ਗਹਿ ਸ਼ਸਤਰ ਪਾਣੰ।
ਗਿਰੇ ਭੂਮ ਸੋ ਭੂਮ ਮੋ ਸੂਰ ਸੋਭੇ ਬਿਮਾਣੰ। ਭੁਜੰਗ ਪ੍ਰਯਾਤ ਛੰਦ। ਮਿਟਿਓ ਸਤ ਨਾਰੰ ਕਟਿਓ ਸੈਨ ਸਰਬੰ, ਮਿਟਿਓ ਭੂਪ ਜਾਲੰਧਰੰ ਦੇਹ ਕਰਮੰ।
ਗਰਭੰ।
ਦੇਹ ਗਰਭੰ। ਪੁਨਰ ਜੁਧ ਸਜਿਓ ਹਠੇ ਤੇਜ ਹੀਣੰ, ਭਜੇ ਛਾੜ ਕੇ ਸੰਗ ਸਾਥੀ ਅਧੀਣੰ। ਚੌਪਈ। ਦੁਹੂ ਜੁਧ ਕੀਨਾ ਰਣ ਮਾਹੀ, ਤੀਸਰ ਅਵਰ ਤਹਾਂ ਕੋ ਨਾਹੀ। ਕੇਤਕ ਮਾਸ ਮਚਿਓ ਤਹ ਜੁਧਾ, ਜਲੰਧਰ ਹੋਇ ਸ਼ਿਵ ਪਰ ਕ੍ਰੁੱਧਾ।
ਸ਼ਿਵਪੁਰ।
ਸ਼ਿਵਪੁਰ।
ਹਾਂ, ਪੱਪੇ ਨੂੰ ਔਂਕੜ ਲਾ ਲਿਓ, ਸ਼ਿਵ ਜੀ ਦੇ ਉੱਪਰ।
ਜਲੰਧਰ ਹੋਇ ਸ਼ਿਵਪੁਰ ਕ੍ਰੁੱਧਾ, ਤਬ ਸ਼ਿਵ ਧਿਆਨ ਸ਼ਕਤ ਕਉ ਧਰਾ। ਤਾਤੇ ਸ਼ਕਤ ਕਿਰਪਾ ਕਹਿ ਕਰਾ, ਤਾਤੇ ਭਇਓ ਰੁਦਰ ਬਲਵਾਨਾ। ਮੰਡਿਓ ਜੁਧ ਬਹੁਰ ਬਿਦ ਨਾਨਾ।